10 ਵਾਲੇ ਦਾ ਵੀ ਸਹਿਯੋਗ ਲਓ, 100 ਵਾਲੇ ਦਾ ਵੀ ਸਹਿਯੋਗ ਲਓ, ਤਾਂ ਗੱਲ ਬਣਨੀ ਹੈ। ਸਭ ਦਾ ਹੀ ਸਤਿਕਾਰ ਕਰੋ, ਸਭ ਨਾਲ ਪ੍ਰੇਮ ਰੱਖੋ, ਸਭ ਦਾ ਸਾਥ ਦਿਓ। ਜਿੰਨਾ ਚਿਰ ਕੌਮ ਇੱਕ ਥਾਂ ਇਕੱਠੀ ਨਹੀਂ ਹੁੰਦੀ, ਓਨਾ ਚਿਰ ਭਾਈ ਖੁਆਰੀ ਖੁਆਰੀ ਹੈ। ਇਕੱਠੀ ਕਿੱਦਣ ਹੋਣੀ ਹੈ? ਜਿੱਦਣ ਹੰਕਾਰ ਛੱਡੋਗੇ, ਹਉਮੈ ਛੱਡੋਗੇ। ਆਪਣੇ ਆਪ ਨੂੰ ਪੰਥਕ, ਦੂਜਿਆਂ ਨੂੰ ਗਦਾਰ, ਇਹ ਕਿੱਥੋਂ ਦੀ ਭਲਮਾਨਸੀ ਹੈ ਬਈ? ਤੁਹਾਨੂੰ ਕਿਹਨੇ ਸਰਟੀਫਿਕੇਟ ਦੇਤਾ ਵੀ ਤੁਸੀਂ ਪੰਥਕ ਹੈ? 4 ਦਿਨ ਤੱਤੀਆਂ ਗੱਲਾਂ ਕਰ ਲੈਣ ਨਾਲ ਕੋਈ ਪੰਥ ਨਹੀਂ ਬਣ ਜਾਂਦਾ। ਮੇਰੀ ਬੇਨਤੀ ਹੈ, ਗੁਰੂ ਘਰ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਸੰਗਤ ਦੇ ਬਰਤਨ ਮਾਂਜਦੇ ਰਹੇ ਆ। ਨਵਾਬ ਕਪੂਰ ਸਿੰਘ ਵਰਗੇ ਯੋਧੇ ਪੱਖਾ ਝੱਲਦੇ ਰਹੇ ਇਸ ਗੁਰੂ ਕੇ ਪੰਥ ਨੂੰ, ਤੇ ਅਸੀਂ ਮੱਤਾਂ ਦੇਣ ਲੱਗ ਜਾਂਦੇ ਹਾਂ ਉੱਠ ਕੇ। ਵੱਡੇ ਛੋਟੇ ਦੀ ਸੰਗ ਸ਼ਰਮ ਲਾਹੀ ਹੈ, ਹਰ ਇੱਕ ਦੀ ਪੱਤ ਲਾਹੁਣ ਤੁਰੇ ਆ, ਕਿਸੇ ਦੀ ਇੱਜ਼ਤ ਨਹੀਂ। ਕਿਸੇ ਨਾਲ ਤੁਹਾਡੇ ਵਿਚਾਰ ਨਹੀਂ ਮਿਲਦੇ, ਉਹਨੂੰ ਬੈਠ ਕੇ ਉਹਦੇ ਨਾਲ ਪਿਆਰ ਨਾਲ ਗੱਲ ਕਰ ਲਓ। ਉਹਨੂੰ ਕਹੋ, ਭਾਈ ਤੇਰਾ ਸਹਿਯੋਗ ਲੈਣਾ ਵੀਰ, ਤੂੰ ਇੰਨਾ ਦੇ, ਅਸੀਂ ਇੰਨਾ ਦੇਵਾਂਗੇ। ਮਿਲ ਵਰਤਣ ਨਾਲ ਗੱਲ ਚੱਲਣੀ ਹੈ, ਏਕਤਾ ਨਾਲ ਗੱਲ ਚੱਲਣੀ ਹੈ, ਆਪਣੇ ਬਣਾ ਕੇ ਚੱਲਣੀ ਹੈ। ਜਿੰਨਾ ਚਿਰ ਆਪਣੇ ਨਹੀਂ ਬਣਾਉਂਦੇ, ਓਨਾ ਚਿਰ ਕੁਛ ਨਹੀਂ ਪੱਲੇ ਪੈਣਾ। ਜਿੰਨਾ ਚਿਰ ਨਿਮਰਤਾ ਨਹੀਂ ਆਉਂਦੀ, ਓਨਾ ਚਿਰ ਕੁਛ ਵੀ ਨਹੀਂ ਬਣਨਾ ਜੀਵਨ ਵਿੱਚ। ਆਕੜ ਹੰਕਾਰ ਨੇ ਇੱਥੋਂ ਤੱਕ ਲਿਆਂਦਾ ਤੇ ਰਹਿੰਦਾ ਵੀ ਰਸਾਤਲ 'ਚ ਚਲੇ ਜਾਣਾ ਅਸੀਂ। ਇਸ ਕਰਕੇ ਮੇਰੀ ਬੇਨਤੀ ਹੈ, ਸਭ ਨਾਲ ਪ੍ਰੇਮ ਰੱਖੋ, ਸਾਰਿਆਂ ਦਾ ਸਹਿਯੋਗ ਲਓ, ਸਭ ਦਾ ਸਤਿਕਾਰ ਕਰੋ। ਜਿਹੜਾ ਕਿਸੇ ਦਾ ਸਤਿਕਾਰ ਕਰੇਗਾ, ਉਹਦਾ ਦੂਜਾ ਵੀ ਕਰੇਗਾ। ਜੇ ਤੁਸੀਂ ਦੂਜੇ ਦੀ ਪੱਤ ਲਾਹੁਣ ਤੁਰੇ, ਤੁਹਾਡੀ ਪਹਿਲਾਂ ਲੱਥੇਗੀ। ਇਹ ਮੈਂ ਤਾਂ ਬੇਨਤੀਆਂ ਕੀਤੀਆਂ, ਇਹ ਮੀਡੀਆ ਰਾਹੀਂ ਸਾਰੀ ਕਥਾ ਸੰਸਾਰ ਭਰ ਵਿੱਚ ਜਾ ਰਹੀ ਹੈ, ਸੰਗਤਾਂ ਘਰੋਂ ਘਰੀ ਬੈਠੀਆਂ ਸੁਣ ਰਹੀਆਂ। ਇਹ ਪੰਥਕ ਦੁਖਾਂਤ ਹੈ ਅੱਜ ਸਾਡਾ, ਪੰਥ ਦਾ ਦੁਖਾਂਤ ਹੈ। ਖੇਰੂ ਖੇਰੂ ਹੋਏ ਪਏ ਆ, ਹਰ ਇੱਕ ਦੀ ਪੱਤ ਲਾਹੁਣ ਤੁਰੇ ਆ, ਤੇ ਭਾਈ ਪ੍ਰਾਪਤੀ ਕਿੱਥੋਂ ਭਾਲਦੇ ਆ ਅਸੀਂ? ਹੱਥ ਬੰਨ੍ਹ ਕੇ ਬੇਨਤੀ ਹੈ, ਹਰ ਇੱਕ ਦੀ ਪੱਤ ਇੱਜ਼ਤ ਰੱਖੋ, ਹਰ ਇੱਕ ਦਾ ਮਾਣ ਸਨਮਾਨ ਕਰੋ, ਹਰ ਇੱਕ ਦਾ ਸਹਿਯੋਗ ਲਓ ਤੇ ਦਓ, ਫੇਰ ਕੁਝ ਬਣਨਾ, ਨਹੀਂ ਕੁਝ ਨਹੀਂ ਬਣਨਾ। ਕੀ ਹੈ ਫਿਰ? ਖੁਆਰੀ ਹੈ, ਖੁਆਰ ਅੱਗੇ ਹੋਇਆਂ ਹੋਈ ਜਾਓ ਜਿੰਨਾ ਮਰਜ਼ੀ।